ਪੰਜਾਬ ਦੇ ਵਿੱਚ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਹੀ ਵਧਦੀਆਂ ਜਾ ਰਹੀਆਂ ਨੇ, ਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਂ ਹੁਣ ਗੜਸ਼ੰਕਰ ਦੇ ਪਿੰਡ ਨੂਰਪੁਰ ਜੱਟਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸ਼੍ਰੀ gugu granth sahib ji ਦੇ ਅੰਗ ਪਾੜੇ ਗਏ ਨੇ, ਅੰਗ ਪਾੜ ਕੇ ਉਹਨਾਂ ਦੀ ਬੇਅਦਬੀ ਕਰ ਦਿੱਤੀ ਗਈ ਹੈ। ਤਾਂ ਜਦੋਂ ਇਸ ਸੰਬੰਧੀ ਗ੍ਰੰਥੀ ਸਿੰਘ ਜਦੋਂ ਸ਼ਾਮ ਦੇ ਵੇਲੇ ਪਾਠ ਕਰਨ ਲੱਗੇ ਨੇ, ਤਾਂ ਉਹਨਾਂ ਨੇ ਦੇਖਿਆ ਕਿ ਗੁਰੂ ਸਾਹਿਬ ਦੇ ਜਿਹੜੇ ਅੰਗਾਂ ਨੇ ਅੰਗ ਪਾੜ ਦਿੱਤੇ ਗਏ ਨੇ, ਉਹਨਾਂ ਦੀ ਬੇਅਦਬੀ ਕੀਤੀ ਗਈ ਹੈ। ਤਾਂ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਮੇਟੀ ਦੇ ਪ੍ਰਧਾਨ ਨੂੰ ਸੂਚਿਤ ਕੀਤਾ ਗਿਆ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਤਾਂ ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਹੈ, ਜਿੱਥੇ ਕਿ ਪੁਲਿਸ ਪਾਰਟੀ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਿਹਾ ਗਿਆ ਹੈ ਕਿ ਇਸ ਦੀ ਪੂਰੀ ਪੜਤਾਲ ਕੀਤੀ ਜਾਵੇਗੀ ਤੇ ਜੋ ਵੀ ਦੋਸ਼ੀ ਹੋਵੇਗਾ ਉਸ ਦੇ ਵਿਰੁੱਧ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਸੋ ਇਸ ਤੋਂ ਬਾਅਦ ਹੁਣ ਪੁਲਿਸ ਦਾ ਕੀ ਕੁਝ ਕਹਿਣਾ, ਜ਼ਰਾ ਤੁਸੀਂ ਵੀ ਸੁਣੋ।
ਘਟਨਾ ਇਹ, ਕੱਲ੍ਹ ਸਵੇਰੇ ਅਸੀਂ ਮਹਾਰਾਜ ਪ੍ਰਕਾਸ਼ ਕੀਤੇ ਜੀ, ਅਤੇ ਕੱਲ੍ਹ ਸਾਡੇ ਇੱਕ ਮੁੰਡੇ ਦੀ ਮੌਤ ਹੋ ਗਈ ਸੀ। ਉਹਦਾ ਅਸੀਂ ਸਹਿਜ ਪਾਠ, ਉਹਦੇ ਲਈ ਅਸੀਂ ਕੱਲ੍ਹ ਗੁਰੂ ਘਰ ਖੁੱਲ੍ਹਾ ਰੱਖਿਆ ਅਤੇ ਪਹਿਲਾਂ ਉਹਨਾਂ ਦੇ ਘਰ ਪਾਠ ਕੀਤਾ, ਭੋਗ ਇੱਥੇ ਆ ਕੇ ਪਾਇਆ। ਉਹ ਮਹਾਰਾਜ ਦਾ ਸਰੂਪ ਜਿਹੜਾ ਸੀ ਅਸੀਂ ਸੁੱਖ ਆਸਣ ਕਰ ਦਿੱਤਾ, ਜਿਹੜਾ ਪ੍ਰਕਾਸ਼ ਸੀ ਉਹਦੇ ਤੋਂ ਅਸੀਂ ਭੋਗ ਪਾਤਾ।
ਇਹ ਕਿੰਨੇ ਕੁ ਵਜੇ ਲੱਗਦਾ ਤੁਹਾਨੂੰ, ਤੁਸੀਂ ਆਏ ਫਿਰ ਜਦ ਦੇਖਿਆ ਇਹ?
ਨੌ ਵਜੇ ਅਸੀਂ ਉੱਧਰੋਂ ਮਹਾਰਾਜ ਦਾ ਸਰੂਪ ਲੈ ਕੇ ਆਏ ਹਾਂ ਅਤੇ ਇੱਕ ਡੇਢ ਵਜੇ ਇਹ ਸਾਡੀ ਇੱਥੇ ਸਮਾਪਤੀ ਹੋਈ ਆ, ਅਤੇ ਡੇਢ ਵਜੇ ਤੋਂ ਬਾਅਦ ਅਸੀਂ ਥੋੜ੍ਹੇ ਘਰ ਨੂੰ ਚਲੇ ਗਏ ਹਾਂ। ਫਿਰ ਮੁੜ ਕੇ ਆ ਕੇ ਤਿੰਨ ਵਜੇ ਅਸੀਂ ਫਿਰ ਗੁਰੂ ਘਰ ਲੋਕ ਕੀਤਾ। ਅਤੇ
ਕਿੰਨੇ ਅੰਗ ਦੀ ਬੇਅਦਬੀ ਹੋਈ? ਕਿੰਨੇ
ਹੁਣੇ ਹੈ ਜੀ ਕਿ ਦਸ ਪੰਦਰਾਂ ਵੀਹ ਵੀਹ ਵੀ ਹੋ ਸਕਦੀ, ਵੀਹ ਪੱਚੀ ਆ। ਅਤੇ ਉਸ ਤੋਂ ਬਾਅਦ ਅਸੀਂ ਫਿਰ ਜਾਂ ਸ਼ਾਮੀ ਰਹਿਰਾਸ ਕਰਨ ਲੱਗੇ ਆ, ਛੇ ਦਸ 'ਤੇ ਮੈਂ ਆਰੰਭ ਕਰਦਾ, ਛੇ ਪੰਦਰਾਂ 'ਤੇ। ਅਤੇ ਉਸ ਵਕਤ ਮੈਂ ਦੇਖਿਆ ਵੀ ਮੈਂ ਕਿਹਾ ਵੀ ਅੱਜ ਹੁਕਮਨਾਮਾ ਅਸੀਂ ਲਿਆ ਸਹਿਜ ਪਾਠ ਦਾ ਹੋਰ, ਇਹ ਹੋਰ ਆ। ਮੈਂ ਸਵੇਰਾ ਹੁਕਮਨਾਮਾ ਕੱਢਾਂ, ਜਾਂ ਹੁਕਮਨਾਮਾ ਕੱਢਣ ਲੱਗਾ ਤਾਂ ਫਿਰ ਵਿੱਚੋਂ ਪਤਾ ਲੱਗਾ ਸਾਨੂੰ ਇਹ।
ਇਹ ਅੱਜ ਪਤਾ ਲੱਗਾ ਸਵੇਰੇ ਜਾਂ ਸ਼ਾਮੀ?
ਹਾਂਜੀ, ਰਾਤੀ। ਹਾਂ ਹਾਂਜੀ, ਵੀ ਇੱਥੇ ਉਸ ਵਕਤ ਮੇਰੇ ਕੋਲ ਪ੍ਰਧਾਨ ਦੇ ਘਰ ਆਈ ਆਈ ਹੋਈ ਸੀ, ਮੈਂ ਉਹਨੂੰ ਦਿਖਾ ਲਿਆ।
ਕੱਲ੍ਹ ਸ਼ਾਮ
ਉਹਨੂੰ ਦਿਖਾ ਕੇ ਫਿਰ ਅਸੀਂ ਤਾਂ ਜੀ ਸਹੀ ਗੱਲ ਵੀ ਡਰ ਗਏ। ਪ੍ਰਧਾਨ ਉਹਨਾਂ ਕੋਲ ਗਿਆ, ਪਹਿਲੇ ਨਹੀਂ ਕੁੰਡਾ ਨਹੀਂ ਖੋਲ੍ਹਿਆ, ਫਿਰ ਮੈਂ ਘਰੋਂ ਫੋਨ ਕੀਤਾ, ਕੁੰਡਾ ਖੋਲ੍ਹਿਆ। ਕੁੰਡਾ ਖੋਲ੍ਹ ਕੇ ਫਿਰ ਮੈਨੂੰ ਦੱਸਿਆ, ਮੈਂ ਕਿਹਾ ਇੱਦਾਂ ਦਾ ਹੋ ਗਿਆ। ਕਹਿੰਦੇ ਹੁਣ ਫਿਰ ਸਵੇਰੇ ਇਕੱਠੇ ਹੋਵਾਂਗੇ। ਫਿਰ ਅਸੀਂ ਸਾਰੇ ਆਪਣੇ ਮੇਨ ਬੰਦੇ ਜਿੰਨੇ ਹੈ ਵੀ ਦਸ ਵੀਹ ਬੰਦੇ ਪਿੰਡ 'ਚ, ਸਾਰੇ ਇਕੱਠੇ ਹੋਏ ਆ। ਸਾਰੇ ਇਕੱਠਿਆਂ ਹੋ ਕੇ ਸਲਾਹ ਕੀਤੀ, ਉਹ ਤੁਹਾਡੇ ਸਾਹਮਣੇ ਆ।
ਠਾਠਾ ਸਾਹਿਬ ਨੂੰ ਵੀ ਫੋਨ ਕੀਤਾ?
ਹਾਂਜੀ।
ਠੀਕ ਹੈ। ਜਿਹੜੀ ਘਟਨਾ ਹੋਈ ਹੈ ਮੰਦਭਾਗੀ ਹੈ, ਕੀ ਕਹੋਗੇ?
ਅੱਜ ਨੂਰਪੁਰ ਜੱਟਾਂ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਈ ਪੰਦਰਾਂ ਅੰਗ ਜਿਹੜੇ ਆ, ਉਹ ਪਾੜੇ ਦੇਖੇ ਗਏ ਆ। ਔਰ ਮੈਨੂੰ ਸਵੇਰੇ ਨੌ ਵਜੇ ਪਤਾ ਲੱਗਾ, ਸਾਡੇ ਅਕਾਲੀ ਲੀਡਰ ਹਰਜੀਤ ਸਿੰਘ ਭਾਦਪੁਰੀ ਜੀ ਦਾ ਫੋਨ ਗਿਆ ਕਿ ਨੂਰਪੁਰ ਜੱਟਾਂ ਵਿਖੇ ਗੁਰੂ ਸਾਹਿਬ ਦੇ ਅੰਗ ਪਾੜੇ ਗਏ ਆ। ਤਾਂ ਅਸੀਂ ਆ ਕੇ ਮੌਕੇ 'ਤੇ ਦੇਖਿਆ ਅਤੇ ਜਿਹੜੇ ਇੱਥੇ ਸੇਵਾ ਕਰਦੇ ਆ ਜਾਂ ਪਿੰਡ ਦੇ ਸੱਜਣ ਹੈਗੇ, ਉਹਨੇ ਸਾਰਿਆਂ ਨੇ ਦੱਸਿਆ ਕਿ ਕੱਲ੍ਹ ਸਾਡੇ ਪਿੰਡ ਮਰਗ ਹੋ ਗਿਆ ਸੀ ਅਤੇ ਉੱਥੇ ਘਰ 'ਚ ਪਹਿਲਾਂ ਸਹਿਜ ਪਾਠ ਦੇ ਭੋਗ ਪਾਏ ਗਏ, ਫਿਰ ਮਹਾਰਾਜ ਦੇ ਸਰੂਪ ਆ ਕੇ ਇੱਥੇ ਸੁਖਾਸਨ ਹੋਏ ਅਤੇ ਜਿਹੜੇ ਗੁਰੂ ਸਾਹਿਬ ਦਾ ਪ੍ਰਕਾਸ਼ ਪੀੜ੍ਹਾ ਸਾਹਿਬ 'ਤੇ ਬਿਰਾਜਮਾਨ ਸੀ, ਉਹ ਜਿਹੜੇ ਅੰਗ ਆ ਉਹ ਸੁਬਾਹ ਜੋ ਗ੍ਰੰਥੀ ਜੀ ਨੇ ਦੱਸਿਆ ਕਿ ਸੁਬਾਹ ਬਿਲਕੁਲ ਠੀਕ ਸੀਗੇ, ਉੱਥੇ ਭੋਗ ਵੀ ਪਾਏ ਗਏ, ਅਰਦਾਸ ਤੋਂ ਉਪਰੰਤ ਹੁਕਮਨਾਮੇ ਲਏ ਗਏ। ਪਰ ਜਿਸ ਵੇਲੇ ਡੇਢ ਵਜੇ ਸਮਾਪਤੀ ਹੋ ਗਈ ਆ, ਤਿੰਨ ਵਜੇ ਕਹਿੰਦੇ ਅਸੀਂ ਬਾਹਰ ਬੈਠੇ ਹਾਂ, ਹੋਰ ਸੱਜਣ ਵੀ ਬੈਠੇ ਆ, ਉਸ ਵੇਲੇ ਲੋਕ ਵੀ ਨਹੀਂ ਲਾਇਆ ਕਿ ਉਹ ਮੱਥਾ ਟੇਕਣ ਲੋਕ ਆਉਂਦੇ ਸੀ ਕਿ ਜਿਨ੍ਹਾਂ ਦੇ ਮਰਗ ਦਾ ਭੋਗ ਪਿਆ ਉਹਨਾਂ ਦੇ ਕੋਈ ਰਿਸ਼ਤੇਦਾਰ ਵੀ ਇੱਥੇ ਸੀਗੇ। ਉਸ ਸਮੇਂ ਦੇ ਵਿੱਚ ਕੋਈ ਇਨਸਾਨ ਜਿਹੜਾ ਇਹ ਬਹੁਤ ਵੱਡੀ ਇੱਕ ਸ਼ਰਾਰਤ ਕਰਕੇ ਗਿਆ, ਜਿਹਦੀ ਗਲਤੀ ਦੇ ਨਾਲ ਅੱਜ ਅਸੀਂ ਸਾਰੇ ਇੱਥੇ ਪੁਲਿਸ ਮਹਿਕਮਾ ਵੀ ਸਾਰਾ, ਇੰਟੈਲੀਜੈਂਸ ਵੀ, ਪੱਤਰਕਾਰ ਵੀਰ ਵੀ ਸਾਰੇ ਪਹੁੰਚੇ ਆ। ਅੱਜ ਸਾਰੇ ਪਿੰਡ ਦੇ ਵਿੱਚ ਇਹ ਬੜਾ ਦੁਖਦਾਈ ਜਿਹੜਾ ਕਾਂਡ ਵਰਤਿਆ। ਔਰ ਵਧੀਆ ਪਿੰਡ ਆ, ਪੰਥਕ ਪਿੰਡ ਆ, ਔਰ ਇਸ ਪਿੰਡ ਦੇ ਵਿੱਚ ਵੀ ਇਹੋ ਜਿਹੀ ਕਾਂਡ ਹੋਣਾ ਬਹੁਤ ਸਾਡੇ ਮਨ ਜਿਹੜੇ ਹਿਰਦੇ ਵਲੂੰਧਰੇ ਗਏ ਆ ਕਿ ਸ਼ਰਾਰਤੀ ਲੋਕ ਜਿਹੜੇ ਆ ਇਹ ਜਿਹੜੀਆਂ ਸ਼ਰਾਰਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਕਿ ਇਹਦੀ ਪੂਰੀ ਘੋਖ ਕਰਕੇ ਜਿਹੜੇ ਸ਼ਰਾਰਤੀ ਲੋਕ ਇਹ ਸਾਹਮਣੇ ਲਿਆਏ ਜਾਣ, ਇਹਨਾਂ ਨੂੰ ਬਹੁਤ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਹੋਣ। ਕੋਈ ਵੀ ਇਨਸਾਨ ਜਿਹੜਾ ਗਲਤੀ ਕਰਦਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ beadbi ਨਾ ਕਰੇ, ਕਿਉਂਕਿ ਇਹ ਇੱਕ ਰੋਸ ਜਿਹੜਾ ਕੌਮਾਂ ਦੇ ਵਿੱਚ ਜਾਂਦਾ, ਜਦੋਂ ਰੋਸ ਜਾਂਦਾ ਉਸ ਵੇਲੇ ਮਾਹੌਲ ਵੀ ਖਰਾਬ ਹੁੰਦੇ ਤੇ ਕੰਟਰੋਲ ਕਰਨਾ ਜਿਹੜਾ ਸਰਕਾਰਾਂ ਦੇ ਵੀ ਫਰਜ਼ ਬਣਦਾ ਤੇ ਸਮਾਜ ਸੇਵਕ ਜਥੇਬੰਦੀਆਂ ਦਾ ਵੀ ਫਰਜ਼ ਬਣਦਾ, ਸਾਡਾ ਲੋਕਾਂ ਦਾ ਵੀ ਫਰਜ਼ ਬਣਦਾ ਇੱਥੇ ਕੰਟਰੋਲ ਕੀਤਾ ਜਾਵੇ। ਇਹ ਵੀ ਦੇਖਿਆ ਗਿਆ ਕਿ ਕੈਮਰੇ ਜਿਹੜੇ ਆ ਉਹ ਚੱਲਦੇ ਨਹੀਂ ਸੀਗੇ, ਪਰ ਉਹਦੇ ਵਿੱਚ ਮੈਂ ਸਮਝਦਾ ਕਿ ਸਾਡੀ ਇਹਨਾਂ ਦੀ ਕੁਤਾਹੀ ਵੀ ਹੈ ਨਗਰ ਦੀ, ਕਿਉਂਕਿ ਜਿਹੜਾ ਹੈੱਡ ਗ੍ਰੰਥੀ ਇਹਨਾਂ ਨੇ ਰੱਖਿਆ ਸੀ ਉਹ ਵਿਦੇਸ਼ ਗਿਆ ਆ ਤੇ ਦੂਜੇ ਜਿਹੜੇ ਸਿੰਘ ਸਾਹਿਬ ਉਹ ਆਪਣੇ ਫਰੀ ਤੌਰ 'ਤੇ ਇੱਥੇ ਸੇਵਾ ਕਰਦੇ ਆ, ਸਿਆਣੇ ਆ, ਏਜ ਉਹਨਾਂ ਦੀ ਜ਼ਿਆਦਾ ਆ, ਤਾਂ ਕਰਕੇ ਉਹ ਚੈੱਕ ਵੀ ਨਹੀਂ ਕਰ ਸਕੇ। ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡੀ ਗਲਤੀ ਆ। ਇਸ ਕਰਕੇ ਬਹੁਤ ਘਟੀਆ ਹਰਕਤ ਜਿਹਨਾਂ ਨੇ ਕੀਤੀ ਉਹਦੀ ਅਸੀਂ ਘੋਰ ਨਿੰਦਿਆ ਕਰਦੇ।
ਇਹ ਜੀ ਸਾਨੂੰ ਅ, ਸਵੇਰੇ ਅਰਾਊਂਡ ਸਾਢੇ ਕੁ ਨੌ ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੰਡ ਨੂਰਪੁਰ ਜੱਟਾਂ ਦੇ ਵਿੱਚ ਜਿਹੜਾ ਸਿੰਘ ਸਭਾ ਗੁਰਦੁਆਰਾ, ਉੱਥੇ ਅ, ਅ, gugu granth sahib ji ਦਾ ਸਰੂਪ ਖੰਡਿਤ ਕੀਤਾ। ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਜੀ ਤੇ ਸਾਰੀ ਫੁਟੇਜ ਵਗੈਰਾ ਖੰਗਾਲ ਰਹੇ ਹਾਂ ਤੇ ਬਾਕੀ ਸਾਨੂੰ ਗੁਰਦੁਆਰਾ ਕਮੇਟੀ ਦਾ ਪੂਰਾ ਸਹਿਯੋਗ ਹੈ ਤੇ ਅਸੀਂ ਇੰਟਰਵਿਊਜ਼ ਕੰਡਕਟ ਕਰ ਰਹੇ ਹਾਂ। ਜੋ ਵੀ ਅੱਗੇ ਕਲੀਅਰ ਹੋਊਗਾ, ਉਸ ਬਾਰੇ ਤੁਹਾਨੂੰ ਦੱਸ ਦਿਆਂਗੇ।